ਆਪੋਜੀਸ਼ਨ ਬਹੁਤ ਵੱਡੇ ਵੱਡੇ ਸਵਾਲ ਕਰ ਰਹੀ ਹੈ। ਉਹਨਾਂ ਸਵਾਲਾਂ ਚੋਂ ਇੱਕ ਇਹ ਵੀ ਹੈ ਕਿ ਮਿਸਟਰ ਟਰੰਪ ਦੀ ਇਨਵੋਲਵਮੈਂਟ ਕਿਵੇਂ ਹੋਈ, ਮਿਸਟਰ ਟਰੰਪ ਨੂੰ ਕਿਹਨੇ ਕਿਹਾ ਵੀ ਸਾਡਾ ਰਾਜੀਨਾਮਾ ਕਰਵਾਓ, ਜਾਂ ਮਿਸਟਰ ਟਰੰਪ ਨੂੰ ਬਿਨਾਂ ਕਹੇ ਤੇ ਉਹਨੇ ਰਾਜੀਨਾਮਾ ਕਰਵਾਤਾ। ਔਰ ਜਿਹੜੀ ਸਟੇਟਮੈਂਟ ਦਿੱਤੀ ਹੈ ਮਿਸਟਰ ਟਰੰਪ ਨੇ ਵੀ ਮੈਂ ਇਹਨਾਂ ਨੂੰ, ਐਕਚੁਅਲੀ ਉਹਨੇ ਕਿ ਉਹ ਜੋ ਕੁਝ ਬਣਦਾ ਮਿਸਟਰ ਟਰੰਪ ਦਾ ਕਹਿਣਾ, ਉਹ ਧਮਕੀ ਹੈ। ਟਰੰਪ ਨੇ ਦੋਨਾਂ ਦੇਸ਼ਾਂ ਨੂੰ ਧਮਕੀ ਦਿੱਤੀ ਹੈ। ਧਮਕੀ ਦਿੱਤੀ ਹੈ ਕਿ ਤੁਹਾਡੇ ਨਾਲ ਵਪਾਰ ਬੰਦ ਕਰ ਦੂੰਗਾ ਮੈਂ, ਨਹੀਂ ਹੁਣੇ ਹੀ ਬੰਦ ਕਰੋ। ਔਰ ਜੋ ਉਹਨੇ ਧਮਕੀ ਦਿੱਤੀ ਹੈ, ਉਹਨੇ ਹੇਠਲੀ ਲੀਡਰਸ਼ਿਪ ਨੂੰ ਨਹੀਂ ਕੋਈ ਦਿੱਤੀ ਹੋਣੀ, ਟੌਪ ਦੀ ਲੀਡਰਸ਼ਿਪ ਨਾਲ ਗੱਲ ਹੋਈ ਉਹਦੀ। ਔਰ ਉਸ ਚੀਜ਼ ਨੂੰ ਹੁਣ ਤੱਕ ਵੀ ਜਿਹੜੀ ਸਾਡੀ ਟੌਪ ਲੀਡਰਸ਼ਿਪ ਹੈ, ਉਹਨੇ ਕੋਈ ਡਿਨਾਈ ਨਹੀਂ ਕੀਤਾ। ਇਸ ਗੱਲ ਨੂੰ ਬਿਲਕੁਲ ਨਹੀਂ ਕਿਹਾ ਕਿ ਟਰੰਪ ਝੂਠ ਬੋਲ ਰਿਹਾ। ਸੋ ਜੇ ਉਹ ਨਹੀਂ ਕੀਤਾ ਗਿਆ, ਪਾਕਿਸਤਾਨ ਕੁਝ ਹੋਰ ਕਹਿ ਰਿਹਾ, ਇੰਡੀਆ ਵਾਲੀ ਸਾਈਡ ਦੇ ਉੱਤੇ ਟਰੰਪ ਦੇ ਬਾਰੇ ਕੁਝ ਨਹੀਂ ਕਹਿ ਰਿਹਾ। ਅੱਜ ਜਿਹੜੇ ਸਾਡੇ ਇੱਕ ਨੁਮਾਇੰਦੇ ਨੇ, ਉਹਨੇ ਇਹ ਗੱਲ ਕਹੀ ਹੈ ਕਿ ਟਰੰਪ ਦਾ ਇਸ ਦੇ ਨਾਲ ਕੋਈ ਸਬੰਧ ਨਹੀਂ ਹੈ।